ਸਤਿ ਸ਼੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਦੋਸਤ ਪੱਤਰਕਾਰ ਪੀਐਸ ਆਰੀ ਤੇ ਪੰਜਾਬ ਟੂਰੇ ਨਿਊਜ਼ ਤੁਸੀਂ ਦੇਖ ਰਹੇ ਹੋ ਪਲ-ਪਲ ਦੀ ਖਬਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪੰਜਾਬ ਜੋ ਹੈ ਹੜਾਂ ਦੀ ਚਪੇੜ ਦੇ ਵਿੱਚ ਆਇਆ ਹੋਇਆ ਲਗਾਤਾਰ ਤੁਹਾਨੂੰ ਦੱਸਦੇ ਕਿ ਪੰਜਾਬ ਦੇ ਵਿੱਚ ਹੋ ਰਹੀ بارش ਦੇ ਕਾਰਨ ਜੋ ਹੈ ਪਿੰਡਾਂ ਦੇ ਜੋ ਸ਼ਹਿਰਾਂ ਦੇ ਜੋ ਹਾਲਾਤ ਜੋ ਹੈ ਉਹ ਵਿਗਾੜ ਕੇ ਰੱਖ ਦਿੱਤੇ ਗਏ ਆ ਤੇ ਤੁਹਾਨੂੰ ਦੱਸਦੇ ਕਿ 1044 ਤੋਂ ਪਲੱਸ ਜੋ ਹੈ ਪਿੰਡ ਹੈ ਜੋ ਹੜਾਂ ਦੇ ਚਪੇੜ ਦੇ ਵਿੱਚ ਆ ਚੁੱਕੇ ਆ ਤੇ ਪੰਜਾਬ ਦੀ ਗੱਲ ਕਰੀਏ ਤਾਂ 29 ਤੋਂ ਪਲੱਸ ਪੰਜਾਬ ਦੇ ਵਿੱਚ ਮੌਤਾਂ ਹੋ ਚੁੱਕੀਆਂ ਤੇ ਤੁਹਾਨੂੰ ਦੱਸਦੇ ਕਿ ਅਸੀਂ ਮੌਜੂਦ ਹਾਂ ਤੇ ਹੋਰ ਇਲਾਕੇ ਦੇ ਵਿੱਚ ਪਿੰਡ ਊਨਸਰ ਦੇ ਵਿੱਚ ਤੁਹਾਨੂੰ ਦੱਸਦੇ ਕਿ ਇੱਥੇ ਜੋ ਘੱਗਰ ਦਾ ਪੱਦਰ ਜੇ ਵਿੱਚ ਪਾਣੀ ਵਧਣ ਦੇ ਕਾਰਨ ਲਗਾਤਾਰ ਜੋ ਪਾਣੀ ਦਾ ਬਹੁਤ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਪਾਣੀ ਦਾ ਬਹੁਤ ਕਿੰਨੀ ਤੇਜ਼ੀ ਦੇ ਨਾਲ ਆ ਰਿਹਾ ਘੱਗਰ ਦੇ ਵਿੱਚ ਵਧ ਰਹੇ ਪਾਣੀ ਦੇ ਕਾਰਨ ਪਿਛਲੇ 24 ਘੰਟੇ ਦੌਰਾਨ ਕੱਲ ਵੀ ਜੋ ਹੈ ਪਿੱਛੇ ਤੋਂ ਸੁਕਮਣਾ ਲੇਖ ਦੇ ਟਕੋਲੇ ਜਾਣ ਦੇ ਕਾਰਨ 8 ਫੁੱਟ ਪਾਣੀ ਛੱਡੇ ਗਿਆ ਸੀਗਾ ਜੋ ਕਿ ਰਸਤੇ ਦੇ ਵਿੱਚ ਪੈਂਦੇ ਹੋਏ ਪਿੰਡਾਂ ਦੇ ਵਿੱਚ ਜਿਵੇਂ ਡੇਰਾ ਵਸੀ ਪਿੰਡਾਂ ਦੇ ਵਿੱਚ ਕੁਝ ਪਾਣੀ ਉੱਧਰ ਦੇ ਇਲਾਕਿਆਂ ਦੇ ਵਿੱਚ ਚਲਾ ਗਿਆ ਤਾਂ ਤੁਹਾਨੂੰ ਦੱਸ ਦੇ ਕਿ ਊਂਸਰ ਦੇ ਜਦੋਂ ਵੀ ਘੱਗਰ ਦਰਿਆ ਦਾ ਜ਼ਿਆਦਾ ਵਹਾਅ ਹੁੰਦਾ ਹੈ ਤਾਂ ਊਂਸਰ ਦੇ ਇਲਾਕੇ ਦੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਇਸ ਦਾ ਅਸਰ ਦੇਖਣ ਨੂੰ ਮਿਲਦਾ ਹੈ ਕਿਉਂਕਿ ਇੱਥੇ ਦੇ ਜੋ ਖੇਤ ਹੈ ਉਹ ਘੱਗਰ ਦਰਿਆ ਦੇ ਤਕਰੀਬਨ ਨਿਵਾਨ ਦੇ ਵਿੱਚ ਨੀਮੀ ਦੇ ਵਿੱਚ ਹੈ ਇਸ ਕਰਕੇ ਜੋ ਪਾਣੀ ਦਾ ਅਸਰ ਜਾਦਾ ਜ਼ਿਆਦਾਤਰ ਹੈ ਇੱਥੇ ਦੇ ਪਿੰਡਾਂ ਦੇ ਜੋ ਨੇੜੇ ਦੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਦਾ ਕਿ ਦੇਖ ਰਹੇ ਹੋ ਤੁਸੀਂ ਵੀਰਾਂ ਜੀ ਕਿਸ ਤਰ੍ਹਾਂ ਫਸਲਾਂ ਤਾਂ ਤੁਹਾਨੂੰ ਤਾਂ ਨਜ਼ਰ ਆ ਰਿਹਾ ਕਿ ਕਿੰਨੀ ਤੇਜ਼ੀ ਦੇ ਨਾਲ ਪਾਣੀ ਦਾ ਪ੍ਰੈਸ਼ਰ ਜੋ ਹੈ ਇਸ ਇਲਾਕੇ ਦੇ ਵਿੱਚ ਪਤਾ ਚੱਲਾ ਜਾ ਰਿਹਾ ਤੇ ਨੇੜੇ ਦੇ ਪਿੰਡਾਂ ਨੂੰ ਪਹਿਲੇ ਪ੍ਰਸ਼ਾਸਨ ਵੱਲੋਂ ਔਲਦ ਕੀਤਾ ਗਿਆ ਨੇੜੇ ਦੇ ਪਿੰਡਾਂ ਦੱਸਿਆ ਰਹਿ ਪਰ ਨੇੜੇ ਉੱਤਸਰ ਵੱਲੋਂ ਪਰ ਤੇ ਇਹ ਨੇੜੇ ਦੇ ਜਿਹੜੇ ਪਿੰਡਾਂ ਸਾਰਾ ਨੂੰ ਅਲਰਟ ਕੀਤਾ ਗਿਆ ਕਿ ਆਪ ਜੀ ਹਰ ਵੇਲੇ ਸੋਚੇ ਰਹੋ ਕਿਉਂਕਿ ਪਾਣੀ ਦਾ ਪੱਧਰ ਕਦੇ ਵੀ ਵੱਸ ਸਕਦਾ ਹੈ ਅਗਰ ਪ੍ਰਸ਼ਾਸਨ ਦੀ ਗੱਲ ਕਰੀਏ ਮੌਸਮ ਵਿਭਾਗ ਦੁਆਰਾ 24 ਤੋਂ 48 ਘੰਟੇ ਦੌਰਾਨ ਲਗਾਤਾਰ ਮੀਂਹ ਜੋ ਭਾਰੀ ਮੀਂਹ ਦੱਸਿਆ ਗਿਆ ਹੈ ਤੇ ਪਾਰੀ ਵੀ ਪੈਣ ਦੇ ਕਾਰਨ ਪਹਾੜਾਂ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਜਿਸ ਦੇ ਕਾਰਨ ਪੰਜਾਬ ਦੇ ਵਿੱਚ ਜੋ ਹੈ ਹੜ੍ਹਾਂ ਦੀ ਸਥਿਤੀ ਹੋਰ ਜ਼ਿਆਦਾ ਬਣੀ ਹੋਈ ਆ ਪਹਿਲਾਂ ਜੋ ਕੁਝ ਕਾਫੀ ਪਿੰਡ ਜੋ ਉੱਪਰਲੇ ਹਸਲ ਦੇ ਉੱਪਰ ਜਿਵੇਂ ਗੁਰਦਾਸਪੁਰ ਜਾਂ ਹੋਰ ਪੰਜਾਬ ਦੇ ਵਿੱਚ ਬਹੁਤ ਸਾਰੇ ਪਿੰਡਾਂ ਦੇ ਵਿੱਚ ਪਾਣੀ ਆ ਚੁੱਕਿਆ ਸੀਗਾ ਤੇ ਹੁਣ ਤੁਹਾਨੂੰ ਦੱਸਦੇ ਕਿ ਇੱਕ ਗੱਲ ਦਰਿਆ ਦੇ ਜੋ ਕਿਨਾਰੇ ਦੇ ਉੱਪਰ ਜੋ ਹੈ ਪਾਣੀ ਬਹੁਤ ਜ਼ਿਆਦਾ ਵਧਣ ਦੇ ਕਾਰਨ ਲੋਕਾਂ ਦੀ ਚਿੰਤਾਵਾਂ ਲਗਾਤਾਰ ਬਣੀ ਹੋਈਆਂ ਤੇ ਲਗਾਤਾਰ ਪ੍ਰਸ਼ਾਸਨਿਕ ਅਧਿਕਾਰੀ ਵੀ ਆਣ ਕੇ ਇਸ ਚੀਜ਼ ਦਾ ਜਾਇਜ਼ਾ ਲੈ ਰਹੇ ਆ ਸਰਕਾਰ ਵੱਲੋਂ ਵੀ ਪੂਰੀ ਕੋਸ਼ਿਸ਼ਾਂ ਕੀਤੀ ਜਾ ਰਹੀਆਂ ਆ ਇਹ ਲੋਕਾਂ ਨੂੰ ਵਾਰ-ਵਾਰ ਅਲਰਟ ਕੀਤਾ ਜਾ ਰਿਹਾ ਹੈ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਲੋਕ ਜੋ ਹੈ ਦਰਿਆਵਾਂ ਛਪੜਾਂ ਔਰ ਨਦੀਆਂ ਦੇ ਕਿਨਾਰੇ ਜਾ ਕੇ ਫੋਟੋ ਔਰ ਵੀਡੀਓ ਸੈਲਫੀ ਖਿੱਚਣ ਤੋਂ ਮਨਾਹੀ ਕੀਤੀ ਗਈ ਹੈ ਪ੍ਰਸ਼ਾਸਨ ਦੁਆਰਾ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਪੰਜਾਬ ਕੂੜੇ ਦੀ ਟੀਮ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੀ ਹੈ ਕਿ ਘੱਗਰ ਦਾ ਵਧ ਰਿਹਾ ਜਲਸਤਰ ਦੇ ਕਾਰਨ ਪਾਣੀ ਵਧ ਰਿਹਾ ਹੈ ਇਸ ਦੇ ਕਾਰਨ ਸੜਕਾਂ ਦੇ ਉੱਪਰ ਪਾਣੀ ਆ ਚੁੱਕਿਆ ਹੁਣ ਸਰ ਦੇ ਵਿੱਚ ਅਸੀਂ ਮੌਜੂਦ ਹੈ ਕਿ ਪਾਣੀ ਕਿਸ ਤਰ੍ਹਾਂ ਕਿੰਨੀ ਤੇਜ਼ੀ ਦੇ ਨਾਲ ਜੋ ਹੈ ਇਹ ਇੱਕ ਪਿੰਡ ਤੋਂ ਦੂਜੀ ਜਗ੍ਹਾ ਸੜਕ ਕ੍ਰੋਸ ਕਰਦਾ ਹੋਇਆ ਪਾਣੀ ਕ੍ਰੋਸ ਕਰਦਾ ਹੋਇਆ ਨਜ਼ਰ ਆ ਰਿਹਾ ਜਿਸ ਦੇ ਕਰਕੇ ਫਸਲਾਂ ਦਾ ਤਾਂ ਨੁਕਸਾਨ ਹੋ ਹੀ ਰਿਹਾ ਤੇ ਅੱਗੇ ਨਾਲ ਪੈਂਦੇ ਪਿੰਡਾਂ ਦੇ ਵਿੱਚ ਤੁਹਾਨੂੰ ਦੱਸ ਦੇ ਕਿ ਕਾਮੀ ਖੁਰਦ ਜਾਂ ਹੋਰ ਜਿਹੜੇ ਪਿੰਡਾਂ ਉਹਨਾਂ ਦੇ ਵਿੱਚ ਵੀ ਪਾਣੀ ਨੇ ਕਾਫੀ ਅਸਰ ਜੋਗੀ ਕਰ ਦਿੱਤਾ ਤੇ ਤੁਹਾਨੂੰ ਦੱਸ ਦੇ ਕਿ ਬੱਲੋ ਪਰ ਪਿੰਡ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਵੀ ਤਕਰੀਬਨ 2 ਤੋਂ 3 ਫੁੱਟ ਦੇ ਪਲੱਸ ਪਾਣੀ ਜੋ ਹੈ ਉੱਥੇ ਪਾਣੀ ਉਹਦੇ ਵਿੱਚ ਵੱੜ ਚੁੱਕਿਆ ਪਾਣੀ ਉਹਦੇ ਵਿੱਚ ਖੁੱਸ ਚੁੱਕਿਆ ਤੇ ਜਿਸ ਦੇ ਕਾਰਨ ਕਾਫੀ ਨੁਕਸਾਨ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਲੋਕਾਂ ਨੂੰ ਸੜਕ ਦੇ ਉਪਰਾਵਾ ਜਾਈ ਲਈ ਵੀ ਬਹੁਤ ਸਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਲਗਾਤਾਰ ਪਲਪਲ ਦੀ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਪੰਜਾਬ ਟੂਡੇ ਦੀ ਟੀਮ ਹਮੇਸ਼ਾ ਤੁਹਾਡੇ ਲਈ ਲਾਈਵ ਤਸਵੀਰਾਂ ਅਸੀਂ ਕੱਲ ਵੀ ਪੂਰੀ ਕੋਸ਼ਿਸ਼ ਕੀਤੀ ਹੈ ਕਿ ਗਦਰਿਆ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਤੇ ਅੱਜ ਵੀ ਅਸੀਂ ਪਿੰਡਾਂ ਦੇ ਹਾਲਾਤਾਂ ਦਾ ਜਾਇਜ਼ਾ ਲੋਕਾਂ ਦੀ ਸਾਨੂੰ ਬਹੁਤ ਸਾਰੀ ਕਾਲ ਆ ਰਹੀ ਸੀਗੀਆਂ ਬਹੁਤ ਸਾਰੀ ਲੋਕਾਂ ਦੇ ਫੋਨ ਆ ਰਹੇ ਸੀ ਕਿ ਪਿੰਡਾਂ ਦੇ ਕਿੱਦਾਂ ਦੇ ਹਾਲਾਤ ਹੈ ਪਿੰਡਾਂ ਦੇ ਹਾਲਾਤ ਸਾਨੂੰ ਦੱਸੇ ਜਾਣ ਅਸੀਂ ਦੱਸ ਦਈਏ ਕਿ ਰੈਪਰ ਨੇੜੀ ਦੇ ਕਰੀਬ ਵੀ ਅਸੀਂ ਵੀਡੀਓ ਸ਼ੂਟ ਕੀਤੀ ਹੈ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪਾਣੀ ਦਾ ਪੱਧਰ ਜੋ ਹੈ ਸੜਕ ਦੇ ਉੱਪਰ ਕਾਫੀ ਵੱਧਦਾ ਹੋਇਆ ਨਜ਼ਰ ਆ ਰਿਹਾ ਤੇ ਤੁਸੀਂ ਦੇਖ ਰਹੇ ਕਿ ਹੌਂਸਰ ਦੇ ਉੱਪਰ ਵੀ ਕਿੰਨਾ ਜ਼ਿਆਦਾ ਪਾਣੀ ਵੱਧਦਾ ਹੋਇਆ ਨਜ਼ਰ ਆ ਰਿਹਾ ਤੇ ਪਹਿਲਾਂ ਨਾਲੋਂ ਪਾਣੀ ਦਾ ਸਤਹ ਜਿਹੜਾ ਹੈਗਾ ਉਹ ਕਾਫੀ ਵੱਧ ਚੁੱਕਿਆ ਤੇ ਲੋਕਾਂ ਲਈ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਤੇ ਤੁਹਾਨੂੰ ਦੱਸ ਦਈਏ ਕਿ ਆ ਤੁਸੀਂ ਦੇਖ ਲਿਓ ਪਾਣੀ ਜੋ ਤਕਰੀਬਨ 2-2 ਫੁੱਟ ਤੋਂ ਪਲੱਸ ਜੋ ਇੱਥੇ ਸੜਕ ਦੇ ਉੱਪਰ ਪਾਣੀ ਜੋ ਹੈ ਉਹ ਹੋਇਆ ਵਧਿਆ ਹੋਇਆ ਤੇ ਲਗਾਤਾਰ ਪਾਣੀ ਵਧ ਰਿਹਾ ਪ੍ਰਸ਼ਾਸਨ ਵੱਲੋਂ ਲਗਾਤਾਰ ਅਲਰਟ ਕੀਤਾ ਜਾ ਰਿਹਾ ਹੈ ਕਿ ਪਹਾੜੀ ਇਲਾਕੇ ਦੇ ਵਿੱਚ ਜੋ ਹੈ ਲਗਾਤਾਰ بارش ਹੋਣ ਦੇ ਕਾਰਨ ਪਾਣੀ ਹੋਰ ਛੱਡਣ ਦੀ ਉਮੀਦ ਹੋ ਸਕਦੀ ਹੈ ਜੇ ਹੋਰ ਪਾਣੀ ਛੱਡਣ ਦੇ ਕਾਰਨ ਕਿ ਅਗਰ ਤਾਂ ਜਲ ਸਤਰ ਕਾਫੀ ਵੱਧ ਸਕਦਾ ਹੈ ਔਰ ਲੋਕਾਂ ਦੀਆਂ ਮੁਸ਼ਕਲਾਂ ਵੀ ਵੱਧ ਸਕਦੀਆਂ ਨੇ ਤੇ ਤੁਹਾਨੂੰ ਦੱਸ ਦਈਏ ਕਿ ਵਾਰ-ਵਾਰ ਜੋ ਹੈ ਅਸੀਂ ਅਪੀਲ ਕਰ ਰਹੇ ਹਾਂ ਤਾਂ ਤੁਸੀਂ ਲਗਾਤਾਰ ਸਾਡੇ ਨਾਲ ਜੁੜੇ ਰਹਿਣਾ ਵੀਡੀਓ ਨੂੰ ਲਾਈਕ ਸ਼ੇਅਰ ਔਰ ਕਮੈਂਟ ਕਰਨਾ ਔਰ ਜਾਣਕਾਰੀ ਦੇਣਾ ਔਰ ਵੱਤ ਤੋਂ ਵੱਤ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਕਿ ਲੋਕ ਘਰੇ ਬੈਠੇ ਜੋ ਹੈ ਕਾਫੀ ਗੱਲਾਂ ਕਰੀ ਜਾਂਦੇ ਕਿ ਇੱਥੇ ਪਾਣੀ ਆ ਚੁੱਕਿਆ ਇੱਥੇ ਪਾਣੀ ਆ ਚੁੱਕਿਆ ਜਲਤੂ ਫਵਾਮਾ ਦੇ ਵਿੱਚ ਨਾ ਪੈਂਦੇ ਹੋਏ ਪੂਰੀ ਜਾਣਕਾਰੀ ਸੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਲਾਈਕ ਔਰ ਸ਼ੇਅਰ ਕਰਨ ਦੀ ਕੋਸ਼ਿਸ਼ ਕਰਨਾ ਪੰਜਾਬ ਟੂਰਿਸਟ ਟੀਮ ਹਮੇਸ਼ਾ ਤੁਹਾਡੇ ਨਾਲ ਜੋ ਪਲ-ਪਲ ਦੀ ਖਬਰ ਪਹੁੰਚਾਉਣ ਦੀ ਕੋਸ਼ਿਸ਼ ਕਰੇਗੀ ਕੈਮਰਾਮੈਨ ਬਲਰਿੰਦਰ ਦੇ ਨਾਲ ਮੈਂ ਤੁਹਾਡਾ ਆਪਣਾ ਬੀਐਸਐਰੀ ਪਿੰਡ ਉਦਸਰ ਸਰ ਜਿਸ ਤਰ੍ਹਾਂ ਲਗਾਤਾਰ ਜਿਹੜਾ ਕਲਕਰ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਸੀ ਤੇ ਬਣ ਕੀ ਸਥਿਤੀ ਹੈ तकरीबन ਸਵੇਰੇ 4:00 6 16 ਦੇ ਕਰੀਬ ਸੀਗਾ ਜਿਹੜਾ ਇਹਦਾ ਲੈਵਲ ਸੀਗਾ ਗੇਜ ਦਾ ਲੈਵਲ ਸੀ ਹੁਣ ਉਹ ਘੱਟ ਕੇ 15.5 ਫੁੱਟ ਰਹਿ ਗਿਆ ਪਰ ਨਾਲ ਆਪਣਾ ਜਿਹੜਾ 25 ਤਰਾ ਹੈਗਾ ਉੱਥੇ ਕੁਝ ਲੈਵਲ ਵਧਿਆ ਹੈ ਉੱਥੇ 10 ਫੁੱਟ ਵਧਿਆ ਪਰ ਆਪਾਂ ਨੂੰ ਸੁਚੇਤ ਰਹਿਣ ਦੀ ਹਲੇ ਵੀ ਲੋੜ ਹੈ ਕੱਗਰ ਦੇ ਇੱਥੇ ਵਿੱਚ ਬੂਟੀ ਆ ਰਹੀ ਹੈ ਬੂਟੀ ਨੂੰ ਕੱਢਣ ਦੇ ਲਈ ਲਗਾਤਾਰ ਜੀਸੀਬੀ ਲੱਗੀ ਹੋਈ ਹੈ ਤੇ ਉਪਰਾਲੇ ਕੀਤੇ ਜਾ ਰਹੇ ਮੈਂ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਕੱਗਰ ਦੇ ਦਰਿਆ ਦੇ ਨੇੜੇ ਨਾ ਜਾਣ ਤੇ ਪਾਣੀ ਤੋਂ ਪਰਹੇਜ਼ ਕੀਤਾ ਜਾਵੇ ਇੱਕ ਇੱਕ ਮਤਲਬ ਆਨ ਵਾਲੇ 12 ਘੰਟਿਆਂ ਲਈ ਇਤਿਆਦ ਬਹੁਤ ਜ਼ਿਆਦਾ ਜ਼ਰੂਰੀ ਹੈ ਸਰ ਜਿਵੇਂ ਜੀਵੀਸੀ ਮਸ਼ੀਨ ਲੱਗੀ ਹੋਈ ਹੈ ਕਿੰਨੇ ਟਾਈਮ ਦੇ ਵਿੱਚ ਸਾਨੂੰ ਉਮੀਦ ਹੈਗੀ ਹੈ ਇਹ ਕੰਮ ਖਤਮ ਹੋ ਜੂਗੀ ਇੱਕ ਮਸ਼ੀਨ ਹੋਰ ኦਪਰੇਸ਼ਨਲ ਸੀਗੀ ਉਹਨੂੰ ਹੁਣ ਉਹਦੀ ਡਾਇਰੈਕਸ਼ਨ ਚੇਂਜ ਕਰਕੇ ਉਹਨੂੰ ਇਸੇ ਸਾਈਡ ਤੋਂ ਜਿਸ ਸਾਈਡ ਤੇ ਆਪਾਂ ਖੜੇ ਸਾਈਡ ਤੋਂ ਲਗਾਇਆ ਜਾ ਰਿਹਾ ਹੈ ਪੁਲ ਥੋੜਾ ਜਿਹਾ ਕਮਜ਼ੋਰ ਹੈ ਉਹਦੇ ਵਿੱਚ ਇੱਕ ਸਲੈਬ ਡਾਊਨ ਵੀ ਹੈਗੀ ਹੈ ਇਸ ਕਰਕੇ ਇhtiyat ਦੇ ਨਾਲ ਹੀ ਇਹ ਕੰਮ ਕੀਤਾ ਜਾ ਸਕਦਾ ਹੈ ਇਹ ਸਾਨੂੰ ਉਮੀਦ ਹੈ ਕਿ ਸ਼ਾਮ ਤੱਕ ਐਕਚੁਅਲੀ ਇਹਦੇ ਤੋਂ ਕਾਫੀ ਰਿਲੀਫ ਮਿਲ ਜੇਗਾ ਆਪਾਂ ਨੂੰ ਸਰ ਜਿਵੇਂ ਹੁਣ ਡੇ ਬਾਈ ਡੇ ਡੇ ਬਾਈ ਡੇ ਦੇ ਟਾਈਮ ਟੂ ਟਾਈਮ ਇਹਨਾਂ ਰੀਲੀਫ ਮਿਲ ਰਿਹਾ ਪੱਧਰ ਘਟ ਰਿਹਾ ਕਿੰਨੇ ਟਾਈਮ ਤੱਕ ਬਨ ਉਮੀਦ ਹੈ ਕਿ ਵੀ ਲੈਵਲ ਕਾਫੀ ਘਟ ਜਾਊਗਾ ਜੀ ਹਾਂ ਨਨਹੇੜੀ ਉਨਸਰ ਚ ਕੁਝ ਲੈਵਲ ਘਟ ਗਿਆ ਹੈ ਤਕਰੀਬਨ 2 ਤੋਂ 2.5 ਫੁੱਟ ਦੇ ਕਰੀਬ ਪਾਣੀ ਦਾ ਸਤਾਰ ਘਟਿਆ ਹੈਗਾ ਆਪਾਂ ਨੂੰ ਇੱਥੇ ਸਰਾਲਾ ਹੈਡ ਤੇ ਐਕਚੁਅਲੀ ਉਮੀਦ ਹੈ ਕਿ ਆਉਣ ਵਾਲੇ 6 ਤੋਂ 8 ਘੰਟਿਆਂ ਦੇ ਵਿੱਚ 2 ਤੋਂ 3 ਫੁੱਟ ਦਾ ਰੀਲੀਫ ਮਿਲ ਜੇਗਾ ਮਤਲਬ ਇਹ ਤਾਂ ਕਾਫੀ ਰੀਲੀਫ ਦੀ ਗੱਲ ਹੈ ਜੀ ਰੈਡ ਲੈਵਲ ਦੀ ਜਿਹੜੀ ਨਹੀਂ ਹੈਗਾ ਭਣੀ ਡੇਂਜਰ ਲੈਵਲ 16 ਹੁੰਦਾ ਜੀ 16 ਇਹਨੇ ਸਵੇਰੇ ਟੱਚ ਕੀਤਾ ਸੀਗਾ 16.2 ਦੇ ਕਰੀਬ ਇਹ ਗਿਆ ਸੀਗਾ ਤੇ ਪਰ ਵਾਯੂਗੁਰੂ ਦੀ ਬੇਰ ਦੇ ਨਾਲ ਇਹ 15.5 ਦੇ ਕਰੀਬ ਹੁਣ ਹੈਗਾ ਪਿਛਲੇ 2 ਘੰਟਿਆਂ ਤੋਂ 15.5 ਚੱਲ ਰਿਹਾ ਉਹਦਾ ਕਾਰਨ ਇਹ ਹੈ ਕਿ 25 ਦਰਾਂ ਦੇ ਵਿੱਚ ਵੀ ਆਪਣੇ ਕੋਲ ਪਾਣੀ ਲਗਾਤਾਰ بارش ਹੋਣ ਕਾਰਨ ਉੱਥੇ ਵੀ ਹੈਗਾ ਤਾਂ ਇਹਦਾ ਜਿਹੜਾ ਆਊਟਫਲੋ ਹੈਗਾ ਥੋੜਾ ਜਿਹਾ ਸਲੋ ਹੋ ਗਿਆ ਆਨ ਵਾਲੇ 6 ਤੋਂ 8 ਘੰਟਿਆਂ ਦੇ ਵਿੱਚ ਆਪਾਂ ਨੂੰ ਕਾਫੀ ਰਾਹਤ ਮਿਲ ਗਈ 25 ਦਰੇ ਸਰ ਕੀ ਹਾਲਤ ਹੈ 25 ਦਰੇ ਦੇ ਵਿੱਚ ਹਾਲ ਦੀ ਘੜੀ ਜਿਹੜਾ ਆਪਣਾ 25 ਦਰਾ ਹੈਗਾ ਉਸ ਦੇ ਵਿੱਚ 10 ਫੁੱਟ ਦੇ ਕਰੀਬ ਪਾਣੀ ਹੈਗਾ ਤੇ ਜਿਹੜਾ ਪਰ ਆਪਾਂ ਚੰਡੀਗੜ੍ਹ ਤੇ ਇੱਕ ਟਕਾਂਸੂ ਨਾਲਾ ਹੈਗਾ ਉੱਥੇ ਕ੍ਰੋਸਿੰਗ ਹੈਗੀ ਹੈ ਉੱਥੇ ਪਾਣੀ ਕੱਟ ਗਿਆ 25 ਦਰੇ ਦੇ ਵਿੱਚ ਵੀ ਤਾਂ ਉਮੀਦ ਹੈ ਆਉਣ ਵਾਲੇ 6-8 ਘੰਟਿਆਂ ਦੇ ਵਿੱਚ ਆਪਾਂ ਨੂੰ ਓਵਰ ਆਲ ਰਿਲੀਫ ਮਿਲੇਗਾ ਸਰ ਆਮ ਲੋਕ ਜੇ ਇੱਥੇ ਹਲਕਾ ਵਸੇ ਨੇ ਤਾਂ ਮੈਂ ਬੇਨਤੀ ਉਹਨਾਂ ਨੂੰ ਇਹੀ ਕਰਾਂਗਾ ਕਿ ਆਪਾਂ ਸਾਰੇ ਸੁਚੇਤ ਰਹੀਏ ਦੇਖੋ ਇੱਕ ਕੁਦਰਤੀ ਆਪਤਾ ਹੈ ਆਪਾਂ ਸਾਰੇ ਨੇ ਹਲਕੇ ਨੇ ਜਿਠਣੀ ਹੈ ਇਹਦੇ ਵਿੱਚ ਕੱਲਾ ਪ੍ਰਸ਼ਾਸਨ ਵੀ ਕੁਝ ਨਹੀਂ ਕਰ ਸਕਦਾ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਇਹਨੂੰ ਨਜਿਠਿਆ ਜਾ ਸਕਦਾ ਹੈ ਤੇ ਵਾਹਿਗੁਰੂ ਮਿਹਰ ਰੱਖਣਗੇ ਰੱਬ ਦੀ ਮਿਹਰ ਦੇ ਨਾਲ ਆਪਾਂ ਇਸ ਸਮੱਸਿਆ ਨੂੰ ਨਜਿਠ ਲਾਂਗੇ ਸਮਸਪੁਰ ਜੀ ਕੀ ਨਾਮ ਹੈ ਜੀ ਆਪਣਾ ਸੁਖਜੀਤ ਸਿੰਘ ਸਾਬਕਾ ਸਰਪੰਚ ਸਮਸਪੁਰ ਸੋ ਲਗਾਤਾਰ ਜਿਸ ਤਰ੍ਹਾਂ ਕੱਗਰ ਦੇ ਵਿੱਚ ਪਾਣੀ ਦਾ ਵੱਧ ਰਿਹਾ ਹੈ ਜੀ ਤੇ ਕਿੰਨਾ ਕ ਖਤਰਾ ਜਿਹੜਾ ਪਿੰਡ ਦੇ ਉੱਪਰ ਇਸ ਸਮੇ ਹੈਗਾ ਪਿੰਡ ਨੂੰ ਤਾਂ ਖਤਰਾ ਤਾਂ ਹੀ ਦੇਖੀ ਰਿਹਾ ਜੀ ਅਸੀਂ ਸਭ ਨੂੰ ਪਾਣੀ ਬਹੁਤ ਜ਼ਿਆਦਾ ਆਇਆ ਵਾ ਅਸਲ ਤਾਂ ਲਗਭਗ 70% ਉਂਟਸਰ ਤੇ ਸੰਸਵਰ ਪਿੰਡ ਦੀ ਜੀਰੀ ਤਾਂ ਤਬਾਹ ਹੋ ਗਈ ਕਿੰਨਾ ਕੁ ਜਿਹੜਾ ਰਕਬਾ ਐ ਇਸ ਏਰੀਆ 70% ਉਂਟਸਰ ਤੇ ਸੰਸਵਰ ਦਾ 70% ਏਰੀਆ ਜੋ ਕਗਰ ਕੀ ਮਾਰ ਰਿਹਾ ਥਾ ਜੀ ਤੇ ਜਿਸ ਤਰ੍ਹਾਂ ਜਿਹੜਾ ਇਹ ਪਾਣੀ ਹੁਣ ਸੜਕਾਂ ਦੇ ਉੱਪਰ ਆ ਗਿਆ ਜੀ ਇਹਦਾ ਕਾਰਨ ਕੀ ਮੰਨਦੇ ਹੋ ਸਫਾਈ ਨਹੀਂ ਹੋਈ ਆ ਕੁਛ ਕਗਰ ਕੀ ਸਫਾਈ ਨਹੀਂ ਕਗਰ ਕੀ ਸਫਾਈ ਨਹੀਂ ਜੀ ਕਗਰ ਕੇ ਅੰਦਰ ਕੀ ਤਾਂ ਸਫਾਈ ਕੋਈ ਹੋਣ ਨਹੀਂ ਦਿੰਦਾ ਬਿਲਕੁਲ ਵੀ ਜਦ ਕਿ ਕਗਰ ਕੇ ਅੰਦਰ ਕੀ ਸਫਾਈ ਹੋਏਗੀ ਤਾਂ ਹੀ ਕਗਰ ਪਾਣੀ ਵਿੱਚੋਂ ਚਲੇਗਾ ਜੀ ਕਗਰ ਅੰਦਰ ਤੇ ਦਾ ਬੰਦ ਹੋਇਆ ਪਿਆ ਇੱਕ ਆਪਣੇ ਖੇਤ ਚੋਂ ਵੀ ਇੱਕ ਮੁੱਠੀ ਮਿੱਟੀ ਨਹੀਂ ਚੁੱਕਣ ਦਿੰਦੇ ਜੀ ਠੀਕ ਹੈ ਐਸੀ ਦੇ ਕੇ ਜੋ ਮਰਜ਼ੀ ਕਰਾਈ ਜਾਓ ਅੱਛਾ ਸੜਕਾਂ ਦਾ ਕੋਈ ਧਿਆਨ ਨਹੀਂ ਕਰਦਾ 4 ਸਾਲ ਤੇ ਦੇਖ ਰਹੇ ਜੀ ਸੜਕਾਂ ਟੁੱਟੀ 2023 ਚ ਫਲੱਡ ਆਇਆ ਤਾਂ ਬਿਲਕੁਲ ਜਿਉਂ ਕੀ ਤਿਉ ਪਈਆ ਕਿਸੇ ਨੇ ਆ ਕੇ ਸੜਕ ਨਹੀਂ ਖੈਰ ਨਹੀਂ ਲਈ ਜੀ ਪਹਿਲਾਂ ਅਜੇ 5 ਸਾਲ ਪਹਿਲਾਂ ਮਦਨ ਲਾਲ ਐਮ ਐਲ ਏ ਦਾ ਜੀ ਉਹ ਫੇਰ ਵੀ ਚੱਕਰ ਚੁੱਕਰ ਲਾ ਦੇਦਾ ਕੋਈ ਰਸਤਾ ਮੜ ਮੋਟਾ ਠੀਕ ਹੋ ਜਾਂਦਾ ਦਾ ਜੀ ਹੁਣ ਤਾਂ ਸਾਢੇ 3-4 ਸਾਲ ਬਿਲਕੁਲ ਵੀ ਕੋਈ ਕਿਸੇ ਨੇ ਕੁਛ ਨਹੀਂ ਕਰਿਆ ਭਾਈ ਜਿਵੇਂ ਆ ਫਲੱਡ ਆ ਹਰ ਹਾਲ ਹਾਂਜੀ ਸਾਰੇ ਉਹਦੇ ਵਿੱਚ ਇਤਨੀ ਕਾ ਕਰਦੇ ਪਾਣੀ ਕਾफी ਮਾਰ ਕੀਤੀ ਹੈ ਤੇ ਕਿੰਨੀ ਫਸਲਾਂ ਨੁਕਸਾਨ ਹੋਇਆ ਤੁਹਾਡੇ ਪਿੰਡ 'ਚ ਫਸਲ ਦਾ ਤਾਂ 70 70 80% ਨੁਕਸਾਨ ਹੈ ਸਾਡਾ ਤਾਂ ਡੱਬੀ ਪੂਰੀਆਂ ਪਾਣੀ ਡੁੱਬ ਗਈ ਜੀ ਫਸਲ ਨਾਲ ਜਿਹੜੀ ਨਿਸਰੀ ਫਸਲ ਹੈ ਉਹ ਵੀ ਤਬਾਹ ਹੋ ਗਈ ਬਿਲਕੁਲ ਉਸ ਨੂੰ ਕੁਝ ਨਹੀਂ ਅੱਛਾ ਹਾਂਜੀ ਹਾਂਜੀ ਸੋ ਕੀ ਮੰਗ ਕਰਦੇ ਸਿਲਾਕਾ ਮੰਗ ਤਾਂ ਇਹੀ ਕਰਦੇ ਸਾਨੂੰ ਤਾਂ ਵੀ ਸੜਕਾਂ ਸਿਬਰਜੇ ਜੀ ਹੋਰ ਮੇ ਲਾਕੇ ਦੀ ਇਹੀ ਮੰਗ ਹੁੰਦੀ ਹੈ ਜੀ ਵੀ ਜੋ ਫਸਲ ਮਰੀ ਹੈ ਤਾਂ ਮੁਆਵਜ਼ਾ ਮਿਲ ਜਾ ਕਿਸਾਨਾਂ ਨੂੰ ਕਿਸਾਨ ਤਾਂ ਹੁਣ ਬਚਾਰਾ ਫਸਲ ਦੇ ਸਿਰ ਤੇ ਹੀ ਹੈ ਜੀ ਤੁਸੀਂ ਕੀ ਜਾਣੀ ਉਹ ਸਪੈਸ਼ਲ ਗਰਦਾਰੀ ਹੋਣੀ ਚਾਹੀਦੀ ਬਿਲਕੁਲ ਹੋਣੀ ਚਾਹੀਦੀ ਹੈ ਸਪੈਸ਼ਲ ਗ ਮੋਬਿਕ ਮੋਬਜਾ ਮਿਲਣਾ ਚਾਹੀਦਾ ਜੀ ਮੈਂ ਉਹ ਖੇਤਾ ਦੇ ਵਿਚਾਰੇ ਕੋਈ ਰੈਹਾਸ਼ੀ ਇਲਾਕੇ ਵੱਲ ਵੀ ਵਧਿਆ ਪਾਣੀ ਰੈਹਾਸ਼ੀ ਇਲਾਕੇ ਵੱਲ ਤਾਂ ਖਰ ਨਹੀਂ ਵਧਿਆ ਜੀ ਪਿੰਡ ਚ ਰੈਹਾਸ਼ੀ ਤਾਂ ਤਕਰੀਬਨ ਲਗਭਗ ਠੀਕ ਹੈ ਪਰ ਜੋ ਇਹ ਵਿਚਾਰੇ ਗਰੀਬ ਮਜ਼ਦਰੀ ਵਾਲੇ ਬੈਠੇ ਆ ਇਹਨਾਂ ਨੇ ਬੰਦੇ ਬੰਦੇ ਇਲਾਕੇ ਹੀ ਪਾਣੀ ਰੋਕਿਆ ਵਾ ਨਹੀਂ ਤਾਂ ਵਧ ਜਾਂਦਾ ਜੀ ਇਹ ਵੀ ਬਈ ਦੇਖੋ ਬਾਹਰ ਜਾ ਰਹੇ ਆ ਸਕੂਟਰ ਵਾਲੇ ਦੇਖ ਰਹੀਆਂ ਹਨਾ ਹੋਰ ਚੀਜ਼ਾਂ ਜਾ ਰਹੀਆਂ ਇਹ ਵਿਚੇ ਫਜਾ ਟੋਏ ਪਏ ਫਸਦੇ ਆਂ ਜੀ ਬਥੇਰੇ ਵਿੱਚ ਬੰਦ ਬੰਦ ਖੜ ਵੀ ਜਾਂਦੇ ਆ ਜੀ ਬਥੇਰੀ ਗੱਡੀਆਂ ਫਸਦੀਆਂ ਪਰसों ਵੀ ਇੱਕ ਟਰੱਕ ਗਿਰ ਗਿਆ ਸੀ ਜੀ ਸੀ ਵੀ ਨਾਲ ਕੱਢਿਆ ਪਰ ਸਰਕਾਰ ਬਨਦਾ ਧਿਆਨ ਨਹੀਂ ਦੇ ਰਹੀ ਹੈਗੀ ਬਿਲਕੁਲ ਕੋਈ ਅਜੇ ਤੱਕ ਤਾਂ ਦਿੱਤਾ ਨਹੀਂ ਜੀ 4-5 ਸਾਲ ਕੇ ਵਿੱਚ ਕੁਛ ਵੀ ਜੀ ਹਾਂ ਪਹਿਲਾਂ ਹੀ ਸੜਕਾਂ ਜਦੋਂ ਬਣ ਲਈ ਬਣ ਲਈ ਦੇਖੋ ਜੀ ਸਰਕਾਰ ਤਾਂ ਬਿਲਕੁਲ ਚਾਏ ਮਤਲਬ ਇਹ ਗੱਲ ਕੋਈ ਤਰ੍ਹਾਂ ਕਹਿਣ ਵਾਲੀ ਨਹੀਂ ਹੈ ਕੋਈ ਬਿਲਕੁਲ ਧਿਆਨ ਨਹੀਂ ਕਰ ਰਹੀ ਸਰਕਾਰ ਕੋਈ ਸੜਕ ਨਹੀਂ ਬਣਾਈ ਸੀ ਕੋਈ ਕੁਛ ਨਹੀਂ ਕਰ ਰਹੀ ਸੁਵਿਧਾਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬੱਲੋਪਰ ਦੇ ਇਲਾਕੇ ਦੇ ਜੋ ਵੱਲਾ ਜੋ ਪਿੰਡ ਹੈ ਹੌਂਸਲ ਦੇ ਵੱਲ ਵੱਧੇ ਹੋਏ ਇਹ ਸੜਕ ਦੇ ਉੱਪਰ ਅਸੀਂ ਜੋ ਦੇਖਿਆ ਕਿ ਇਸ ਤਰ੍ਹਾਂ ਕਾ ਘਰ ਵੱਲੋਂ ਜੋ ਹੈ ਲਗਾਤਾਰ ਆ ਰਹੇ ਪਾਣੀ ਕਾਰਨ ਕਿ ਪਿੱਛੇ ਬਰਸਾਤ ਹੋ ਰਹੀ ਹੈ ਤਾਂ ਲਗਾਤਾਰ ਆ ਰਹੇ ਪਾਣੀ ਕਰ ਤੁਸੀਂ ਪਾਣੀ ਦਾ ਬਹੁਤ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਿੰਡਾਂ ਵੱਲ ਵੱਧਾ ਹੋਇਆ ਪਾਣੀ ਜੋ ਹੈ ਖਤਰੇ ਦਾ ਕਾਰਨ ਜੋ ਕਿ ਬਣਿਆ ਹੋਇਆ ਆਸ-ਪਾਸ ਦੇ ਲੋਕਾਂ ਲਈ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ ਤੇ ਪਾਣੀ ਦਾ ਬਹੁਤ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਖੇਤਾਂ ਵੱਲ ਜੋ ਹੈ ਪਾਣੀ ਵਧਾ ਹੋਇਆ ਨਜ਼ਰ ਆ ਰਿਹਾ ਔਰ ਲੋਕਾਂ ਨੇ ਲਗਾਤਾਰ ਜੋ ਇਹ ਹੜ ਦਾ ਜੋ ਹੈ ਕਾਰਨ ਜੋ ਬਣਿਆ ਹੋਇਆ ਲਗਾਤਾਰ ਜਿਹਦੇ ਕਾਰਨ ਲੋਕਾਂ ਦੇ ਵਿੱਚ ਚਿੰਤਾ ਦਾ ਵਿਸ਼ਾ ਹੈ ਔਰ ਤੁਸੀਂ ਦੇਖ ਰਹੇ ਹੋ ਇਹ ਕਿਸ ਤਰ੍ਹਾਂ ਲਗਾਤਾਰ ਪਾਣੀ ਵਧਦਾ ਹੋਇਆ ਚੱਲਿਆ ਜਾ ਰਿਹਾ ਹੈ ਔਰ ਹਰ ਦੀ ਮੁਸੀਬਤ ਹਜੇ ਤੱਕ ਟਲੀ ਨਹੀਂ ਹੈ ਤੇ ਤੁਹਾਨੂੰ ਦਿਖਾ ਦਈਏ ਕਿ ਪਾਣੀ ਜੋ ਲਗਾਤਾਰ ਫਸਲਾਂ ਨੂੰ ਜੋ ਖਰਾਬ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਦੇਖੋ ਫਸਲਾਂ ਜੋ ਹੈ ਪਿਛਲੇ ਅਸੀਂ ਗੰਨੇ ਦੀ ਫਸਲ ਵੀ ਦੇਖਾਇ ਸੀ ਕਿ ਉਹ ਵੀ ਖਰਾਬ ਹੁੰਦੀ ਨਜ਼ਰ ਆ ਰਹੀ ਸੀ ਤੇ ਅੱਗੇ ਪਾਣੀ ਜੋ ਹੈ ਇਹ ਪਾਣੀ ਅੱਗੇ ਗੱਲ ਕਰੀਏ ਤਾਂ ਸੰਧਾਰਸੀ ਦੇ ਪਿੰਡ ਔਰ ਤੁਸੀਂ ਸਾਹਮਣੇ ਫੈਕਟਰੀਆਂ ਦੇਖ ਰਹੇ ਹੋ ਪਿੱਪਲ ਮੰਗੋਲੀ ਔਰ ਸੰਧਾਰਸੀ ਇਸ ਤਰ੍ਹਾਂ ਪਾਣੀ ਵਧਦਾ ਹੋਇਆ ਨਜ਼ਰ ਆ ਰਿਹਾ ਪਿੱਪਲ ਮੋਲੀ ਸੰਧਾਰਸੀ ਨੂੰ ਪਾਣੀ ਵੱਧਦਾ ਹੋਇਆ ਨਜ਼ਰ ਆ ਰਿਹਾ ਹੁਣ ਸਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਹੁਣ ਸਰ ਤੋਂ ਪਾਣੀ ਦਾ ਬਹੁਤ ਤੁਸੀਂ ਦੇਖਿਆ ਇਹ ਫੈਕਟਰੀਆਂ ਸਾਹਮਣੇ ਤੁਹਾਨੂੰ ਨਜ਼ਰ ਆ ਰਹੀਆਂ ਤੇ ਇਹ ਪਾਣੀ ਜੋ ਹੈ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ ਇੱਕ ਗਦਰਿਆ ਦੇ ਵਿੱਚ ਉਹ ਪਿੰਡ ਇਧਰ ਖੇਤ ਨਵੇਂ ਹੋਣ ਦੇ ਕਾਰਨ ਜੋ ਹੈ ਪਾਣੀ ਲਗਾਤਾਰ ਜੋ ਹੈ ਦਰਿਆ ਦੇ ਵਿੱਚ ਜੋ ਹੈ ਜੋ ਹੇਠਲੇ ਪੱਦਰ ਦੇ ਉੱਪਰ ਜੋ ਹੈ ਪਿੰਡਾਂ ਦੇ ਵਿੱਚ ਵੱਧਦਾ ਹੋਇਆ ਨਜ਼ਰ ਆ ਰਿਹਾ ਤੇ ਤੁਹਾਨੂੰ ਦੱਸਦੀ ਕਿ ਨੇੜੇ ਦੇ ਪਿੰਡਾਂ ਨੂੰ ਵੀ ਜੋ ਹੈ ਅਲਰਟ ਕੀਤਾ ਗਿਆ ਹੈ ਪਰਸ਼ਾਸਨ ਵੱਲੋਂ ਪਹਿਲਾਂ ਹੀ ਕਿ 24 ਤੋਂ 48 ਘੰਟੇ ਦੌਰਾਨ بارش ਜੋ ਲਗਾਤਾਰ ਹੋਣੀ ਹੈ ਔਰ ਇਸ ਦੌਰਾਨ ਤੋਂ ਦੱਸ ਦਈਏ ਕਿ ਨੇੜੇ ਦੇ ਪਿੰਡਾਂ ਨੂੰ ਅਲਰਟ ਕੀਤਾ ਗਿਆ ਔਰ ਨੇੜੇ ਦੇ ਪਿੰਡਾਂ ਦੇ ਵਿੱਚ ਪਾਣੀ ਲਗਾਤਾਰ ਭਰਦਾ ਹੋਇਆ ਨਜ਼ਰ ਆ ਰਿਹਾ ਹੈ